ਉਹੀ ਮੁੰਡਾ ਦੁਬਾਰੇ ਅਸੀਂ ਦੇਖਣ ਆ ਗਏ, ਉਹਦੇ ਪਿੱਛਾ ਕਰਿਆ, ਉਹਨਾਂ ਦੇ ਘਰੇ ਆ ਗਿਆ।
ਅੱਛਾ, ਜਿਹੜਾ ਮੁੰਡਾ ਮਤਲਬ ਤੁਸੀਂ ਉੱਥੇ ਫੜਿਆ ਸੀ ਬੱਸ ਸਟੈਂਡ ਤੇ, ਉਹ ਉਹਦਾ ਪਿੱਛਾ ਕਰਨ ਤੋਂ ਬਾਅਦ ਉਹਦੇ ਘਰੇ ਆਇਆ ਲੈਣ ਵਾਸਤੇ।
ਹਾਂਜੀ, ਅਸੀਂ ਮਗਰ ਹੀ ਅਸੀਂ ਆ ਗਏ ਪਾਤਸ਼ਾਹ ਦੋ ਸਿੰਘ।
ਤੂੰ ਕਿਵੇਂ ਵੇਚੇਗਾ?
ਮੈਂ ਜੁੱਤ ਦੇ ਵੇਚੂਗਾ।
ਤੂੰ ਲੈ ਵੇਚ ਹੁਣ ਦੇ ਕੇ ਨੂੰ ਲੈ।
ਆ ਜਾਣ ਦੇ ਫਿਰ, ਜਿਹੜਾ ਹੁੰਦਾ ਗਾਹਕ ਤਾਂ ਆਉਂਦੇ, ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ? ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ।
ਇਹ ਮੁੰਡਾ ਨਸ਼ਾ ਕਰਦਾ ਸੀ ਵੀ ਸੀਗਾ ਨਾਲ ਤੇ ਨਸ਼ਾ ਇਹ ਬਹੁਤ ਜ਼ਿਆਦਾ ਵੇਚਦਾ ਸੀ। ਇਹ ਸਵੇਰ ਤੋਂ ਲੱਗ ਜਾਂਦੇ ਸੀ, ਲਾਈਨਾਂ ਲੱਗੀਆਂ ਹੋਈਆਂ ਸੀ ਪਾਸੋਂ ਇਹਨਾਂ ਦੇ ਘਰਾਂ ਦੇ ਵਿੱਚ ਤੇ ਦਿਨ ਰਾਤ।
ਤੂੰ ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ 30,000 ਮਹੀਨੇ ਦਾ, ਮੈਂ ਨਹੀਂ ਵੇਚਦਾ।
ਚਿੱਟਾ ਇੰਨਾ ਨਜਾਇਜ਼ ਹੀ ਵੇਚਦੇ ਸੀ ਕਿੱਲੋਆਂ ਦੇ ਹਿਸਾਬ ਨਾਲ। ਫਿਰ ਇਹਨਾਂ ਨੇ ਧਨ ਇੰਨਾ ਬਣਾਇਆ, ਅੱਜ ਕਾਰਖਾਨੇ ਬਣਾ ਲਏ, ਜਗ੍ਹਾ ਲੈ ਲੈ ਪਲਾਂਟਾਂ ਪਾ ਲਏ ਤੇ ਇੰਨਾ ਸੋਹਣਾ ਘਰ ਪਾਈ ਬੈਠੇ ਆ ਬਹੁਤ ਜ਼ਿਆਦਾ, ਕਿਸੇ ਰਾਜੇ ਮਹਾਰਾਜੇ ਦਾ ਘਰ ਨਹੀਂ ਹੋਣਾ। ਧੀ ਪੁੱਤ ਅਸੀਂ ਦੇਖੇ ਅੱਖੀਂ ਮਰਦੇ, ਫਿਰ ਸਾਨੂੰ ਦੁੱਖ ਹੋਇਆ ਸਾਡੇ ਆਪ ਦੇ ਘਰੇ, ਮੇਰੇ ਆਪ ਦੇ ਘਰੇ ਪਾਛੋ ਦੋ ਮੇਰੇ ਭਰਾ ਵੱਡਾ ਤੇ ਛੋਟਾ ਦੋਨੇ ਚਿੱਟਾ ਵੇਚਦੇ ਸੀ, ਇਹਨਾਂ ਦੇ ਘਰੇ ਆ ਕੇ ਲੈ ਕੇ ਜਾਂਦੇ ਸੀ। ਫਿਰ ਮੈਂ ਸੋਚਿਆ ਵੀ ਜੇ ਅੱਜ ਮੇਰੇ ਘਰੇ ਵੀ ਅੱਗ ਲੱਗੀ ਆ ਤੇ ਦੂਜਿਆਂ ਦੇ ਘਰੇ ਵੀ ਲੱਗੀ ਆ, ਮੇਰੇ ਦੋ ਆਪਦੇ ਪੁੱਤ ਆ।
ਲੈ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਅੱਛਾ।
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰ।
ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀਂ ਗੱਲ।
ਹੱਥ ਬੰਨ੍ਹ ਕੇ ਕੇਰਾਂ ਸਾਡੀ ਬੇਨਤੀ ਆ, ਇਹ ਤੋਂ ਬਾਅਦ ਬੇਨਤਾ ਕਰਾਂਗੇ ਡਾਂਗ ਦੇ ਨਾਲ। ਪਾਸੋਂ ਸਾਡੇ ਕੋਲੇ ਬਹੁਤ ਜ਼ਿਆਦਾ ਵੀਡੀਓ ਪਈਆਂ, ਛੋਟਾ ਬੱਸ ਸਟੈਂਡ ਮਹਾਰਾਜ ਆ ਤੇ ਉੱਥੇ ਕੁੜੀਆਂ ਧੀਆਂ ਭੈਣਾਂ ਬਹਿੰਦੀਆਂ, ਉੱਥੇ ਨਸ਼ਾ ਤਸਕਰ ਇਹੋ ਜਿਹਾ ਕੁਛ ਕਰਦੇ ਆ। ਹੁਣ ਇਹ ਤੋਂ ਬਾਅਦ ਅਸੀਂ ਸੇਵਾ ਲੈ ਲਈ, ਜਿਵੇਂ ਇਹ ਸੰਭਲਣਾ ਚਾਹੁੰਦੇ ਆ, ਡਾਂਗ ਨਾਲ ਸੁਧਰਨਾ ਚਾਹੁੰਦੇ, ਉਵੇਂ ਸੁਧਾਰਾਂਗੇ।
ਤੁਸੀਂ ਦੇਖ ਰਹੇ ਹੋ Rozana Spokesman. Punjab ਦੇ ਵਿੱਚ ਨਸ਼ੇ ਨੂੰ ਰੋਕਣ ਵਾਸਤੇ ਜਿੱਥੇ ਸਰਕਾਰ ਕਦਮ ਚੁੱਕ ਰਹੀ ਹੈ, ਉੱਥੇ ਹੁਣ ਆਮ ਲੋਕ ਵੀ ਅੱਗੇ ਆਉਣ ਲੱਗੇ ਆ। ਬਠਿੰਡਾ ਦੇ ਮਹਿਰਾਜ ਪਿੰਡ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ, ਜਿੱਥੇ ਇੱਕ Nihang Singh ਵੱਲੋਂ ਇੱਕ ਚਿੱਟਾ ਨਸ਼ਾ ਤਸਕਰ ਦੇ ਘਰ ਦਾ ਟਰੈਪ ਲਾਇਆ ਗਿਆ ਤਾਂ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਤਾਂ ਮਹਿਰਾਜ ਪਿੰਡ ਦੇ ਵਿੱਚ ਮੈਂ ਇਸ ਵਕਤ ਮੌਜੂਦ ਹੈਗਾ। ਤਾਂ ਤੁਹਾਨੂੰ ਦੱਸ ਦਈਏ, ਰਵਿੰਦਰ ਸਿੰਘ ਰਵੀ ਖਾਲਸਾ ਨਾਮ ਦੇ ਸ਼ਖਸ ਨੇ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਜਿਹੜਾ ਮੁੰਡਾ ਨਸ਼ਾ ਤਸਕਰੀ ਕਰਦਾ ਸੀ, ਉਹਨੂੰ ਕਈ ਵਾਰ ਸਮਝਾਇਆ ਵੀ ਇਸ ਕੰਮ ਤੋਂ ਹਟ ਜਾਓ, ਪਰ ਉਹ ਨਹੀਂ ਹਟਿਆ। ਤਾਂ ਤੁਹਾਨੂੰ ਵੀਡੀਓ ਵੀ ਤੁਸੀਂ ਸਾਰਾ ਦੇਖਿਆ। ਤਾਂ ਸਾਡੇ ਨਾਲ ਰਵਿੰਦਰ ਸਿੰਘ ਖਾਲਸਾ, ਜਿਨ੍ਹਾਂ ਨੂੰ ਰਵੀ ਖਾਲਸਾ ਵੀ ਕਹਿੰਦੇ ਆ, ਉਹ ਨਾਲ ਨੇ। ਇਹਨਾਂ ਨੇ ਹੀ ਸਾਰਾ ਟਰੈਪ ਲਾਇਆ, ਕਿਉਂਕਿ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਸਹਿਯੋਗ ਦਿਓ, ਨਸ਼ਾ ਰੋਕਣਾ ਹੈ। ਤਾਂ ਇਸ ਕਰਕੇ ਨਸ਼ੇ ਨੂੰ ਰੋਕਣ ਦੇ ਲਈ ਸਾਰਿਆਂ ਨੂੰ ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ ਹੈ। ਤਾਂ ਕੰਮ ਬੜਾ ਖਤਰਨਾਕ ਹੈ, ਹਰ ਕੋਈ ਬੰਦਾ ਡਰਦਾ ਹੋਇਆ ਇੱਧਰ ਜਾਂਦਾ ਵੀ ਨਹੀਂ। ਤਾਂ ਰਵਿੰਦਰ ਸਿੰਘ ਖਾਲਸਾ, ਰਵੀ ਖਾਲਸਾ ਸਾਡੇ ਨਾਲ ਨੇ। ਰਵਿੰਦਰ ਜੀ, ਕਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਬੰਦਾ ਨਸ਼ਾ ਵੇਚਦਾ ਸੀ ਤੇ ਸਾਰਾ ਐਪੀਸੋਡ ਕਿਵੇਂ ਫਿਰ ਤਿਆਰ ਕੀਤਾ ਤੁਸੀਂ?
ਦਾਸ ਰਵੀ ਸਿੰਘ ਰਵਿੰਦਰ ਸਿੰਘ ਖਾਲਸਾ ਮਹਾਰਾਜ ਪਿੰਡ ਤੋਂ ਬੁੱਢਾ ਦਲ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟਦੁੰਨਾ, ਉਹਨਾਂ ਦੇ ਮਹਾਂਪੁਰਸ਼ਾਂ ਦੇ ਚੱਲਦੇ ਹੋਏ ਬਚਨਾਂ ਤੇ ਅਸੀਂ ਚੱਲਦੇ ਹਾਂ। ਤੇ ਦੂਜੀ ਗੱਲ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹਾਂ। ਸਾਡਾ ਪਿੰਡ ਨਗਰ ਆ ਕਿਹੜਾ ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਇਹਦੇ ਉੱਤੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਵਾਰਨਿੰਗ ਪਹਿਲਾਂ ਦੇ ਚੁੱਕੇ ਸੀ, ਨਸ਼ਾ ਕਰਨ ਵਾਲਿਆਂ ਨੂੰ ਵਾਰਨਿੰਗ ਦੇ ਚੁੱਕੇ ਸੀ। ਇਹਨੂੰ ਬਹੁਤ ਵਾਰੀ ਸਮਝਾਇਆ ਸੀ, ਇਹਨੇ ਨਹੀਂ ਸਮਝਿਆ। ਇਹਨਾਂ ਦਾ ਕਾਰੋਬਾਰ ਹੀ ਇਹ ਆ ਪਾਤਸ਼ਾਹ। ਸਾਡੀ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਇਹ ਮੁੰਡਾ ਨਸ਼ਾ ਕਰਦਾ ਸੀ ਵੀ ਸੀਗਾ ਨਾਲ ਤੇ ਨਸ਼ਾ ਇਹ ਬਹੁਤ ਜ਼ਿਆਦਾ ਵੇਚਦਾ ਸੀ। ਇਹ ਸਵੇਰ ਤੋਂ ਲੱਗ ਜਾਂਦੇ ਸੀ, ਲਾਈਨਾਂ ਲੱਗੀਆਂ ਹੋਈਆਂ ਸੀ ਪਾਸੋਂ ਇਹਨਾਂ ਦੇ ਘਰਾਂ ਦੇ ਵਿੱਚ ਤੇ ਦਿਨ ਰਾਤ ਚਿੱਟਾ ਇੰਨਾ ਨਜਾਇਜ਼ ਹੀ ਵੇਚਦੇ ਸੀ ਕਿੱਲੋਆਂ ਦੇ ਹਿਸਾਬ ਨਾਲ। ਸਾਡੇ ਨਗਰ ਮਹਾਰਾਜ ਦੀ ਸੰਗਤ ਨੇ ਸਾਡਾ ਸਹਿਯੋਗ ਦਿੱਤਾ, ਮੁਲਾਜ਼ਮਾਂ ਨੇ, SHO ਥਾਣੇਦਾਰ ਨੇ, DSP ਫੋਲ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵੀ ਇਹ ਨਸ਼ਾ ਤਸਕਰ ਇੰਨਾ ਕੁਛ ਪਾਸ਼ੋ ਇਹਨਾਂ ਨੇ ਬਣਾ ਲਿਆ ਤੇ ਪ੍ਰਾਪਰਟੀਆਂ ਬਹੁਤ ਜ਼ਿਆਦਾ ਬਣਾ ਲਈਆਂ। ਇਹਦੇ ਵਿੱਚ ਇਹ ਨਸ਼ਾ ਤਸਕਰ ਦਾ ਪਹਿਲਾਂ ਭਰਾ ਕੰਮ ਕਰਦਾ ਸੀ, ਉਹ ਗੋਲੀਆਂ ਦੇ ਵਿੱਚ ਅੱਜ ਤੋਂ 4-5 ਮਹੀਨੇ ਪਹਿਲਾਂ ਉਹਨੂੰ ਸਜ਼ਾ ਹੋ ਚੁੱਕੀ ਆ। ਦੂਜੀ ਗੱਲ, ਇਹ ਕਦੋਂ ਇਹ ਕਾਰੋਬਾਰ ਕਰਦੇ ਸੀ, ਮੁੜ ਕੇ ਇਹ ਉੱਗਰਿਆ ਆ, ਉੱਗਰ ਕੇ ਇਹਨੇ ਇਹੋ ਜਿਹੇ ਨਸ਼ੇ ਚਲਾਤਾ। ਉਹ ਤਾਂ ਹਜੇ ਗੋਲੀਆਂ ਵੇਚਦਾ ਸੀ, ਪਾਛੋਂ ਇਹਨੇ ਚਿੱਟੇ ਦਾ ਕੰਮ ਚਲਾ ਲਿਆ, ਚਿੱਟੇ ਦਾ ਕੰਮ ਚਲਾ ਲਿਆ ਇਹਨਾਂ ਨੇ। ਇਹਨੇ ਇਹੋ ਜਿਹੇ ਧੀ ਪੁੱਤ ਮਰਵਾਏ ਆ ਇਹਨਾਂ ਨੇ, ਬਹੁਤ ਜ਼ਿਆਦੇ ਧੀ ਪੁੱਤ ਅਸੀਂ ਦੇਖੇ ਅੱਖੀਂ ਮਰਦੇ। ਫਿਰ ਸਾਨੂੰ ਦੁੱਖ ਹੋਇਆ ਸਾਡੇ ਆਪ ਦੇ ਘਰੇ, ਮੇਰੇ ਆਪ ਦੇ ਘਰੇ ਪਾਛੋਂ ਦੋ ਮੇਰੇ ਭਰਾ ਵੱਡਾ ਤੇ ਛੋਟਾ ਦੋਨੇ ਚਿੱਟਾ ਵੇਚਦੇ ਸੀ, ਇਹਨਾਂ ਦੇ ਘਰੇ ਆ ਕੇ ਲੈ ਕੇ ਜਾਂਦੇ ਸੀ। ਫਿਰ ਮੈਂ ਸੋਚਿਆ ਵੀ ਜੇ ਅੱਜ ਮੇਰੇ ਘਰੇ ਵੀ ਅੱਗ ਲੱਗੀ ਆ ਤੇ ਦੂਜਿਆਂ ਦੇ ਘਰੇ ਵੀ ਲੱਗੀ ਆ, ਮੇਰੇ ਦੋ ਆਪਦੇ ਪੁੱਤ ਆ, ਮੇਰੇ ਆਪਦੇ ਪੁੱਤ ਵੀ ਲੱਗ ਸਕਦੇ ਜੇ ਨਾ ਅੱਜ ਮੈਂ ਬੋਲਿਆ ਉਹ ਗੱਲ ਤੇ। ਫਿਰ ਮੈਂ ਸਟੈਂਡ ਲੈਤਾ ਮਹਾਰਾਜ ਨੂੰ ਮੰਨ ਕੇ, ਭਾਣਾ ਗੁਰੂ ਗੋਬਿੰਦ ਸਿੰਘ ਨੂੰ, ਵੀ ਜੋ ਕੁਛ ਹੋਊਗਾ ਇਹਦੇ ਵਿੱਚ ਜਦੋਂ ਆਪਾਂ ਤੁਰਦੇ ਹਾਂ, ਇਹਦੇ ਵਿੱਚ ਲੜਾਈ ਝਗੜਾ ਦੁਸ਼ਮਣੀ ਪੈਂਦੀ ਆ ਪਾਛੋਂ, ਉਹਨਾਂ ਨੂੰ ਅਸੀਂ ਭੁਲਾ ਕੇ ਅਸੀਂ ਭਲਾ ਕਰਨ ਦੇ ਲਈ ਤੁਰੇ ਹਾਂ। ਤੇ ਜੋ ਵੀ ਨਸ਼ਾ ਤਸਕਰ ਇਹ ਫੜਾਇਆ ਸੀ ਕੱਲ੍ਹ, ਉਹਦੇ ਉੱਤੇ ਪਰਚਾ ਵੀ ਪੈ ਚੁੱਕਿਆ, ਉਹਦੇ ਕੋਲੇ ਮਾਇਆ ਵਰਨਾ ਪੈਸੇ ਵੀ ਮਿਲੇ ਆ, ਪ੍ਰਾਪਰਟੀ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਇਹਨਾਂ ਦੀ ਸੀਲ ਕੀਤੀ ਜਾਵੇ, ਇਹਨਾਂ ਦੇ ਉੱਤੇ ਜਿੰਨੀ ਪ੍ਰਾਪਰਟੀ ਬਣਾਈ ਹੈ ਉਹਨੂੰ ਆਪਦੇ ਕਬਜ਼ੇ 'ਚ ਲਿੱਤਾ ਜਾਵੇ। ਤੇ ਦੂਜੀ ਗੱਲ, ਮਹਾਰਾਜ ਦੇ ਵਿੱਚ ਨਸ਼ਾ ਵੇਚਣ ਵਾਲੇ ਹੋਰ ਵੀ 3-4 ਮੇਰੇ ਕੋਲੇ ਸ਼ਿਕਾਇਤ ਆਈ ਆ ਨਸ਼ਾ ਵੇਚਣ ਵਾਲਿਆਂ ਦੀ, ਉਹਨਾਂ ਨੂੰ ਅਸੀਂ ਹੱਥ ਬੰਨ੍ਹ ਕੇ ਕੇਰਾਂ ਸਾਡੀ ਬੇਨਤੀ ਆ, ਇਹ ਤੋਂ ਬਾਅਦ ਬੇਨਤਾ ਕਰਾਂਗੇ ਡਾਂਗ ਦੇ ਨਾਲ, ਜਿਵੇਂ ਉਹਨਾਂ ਨੇ ਸੁਧਰਨਾ ਉਵੇਂ ਸੁਧਰ ਸਕਦੇ ਆ। ਤੇ ਮਹਾਰਾਜ ਦੇ ਦੂਜੇ ਬੰਦਿਆਂ ਨੂੰ ਵੀ ਅਸੀਂ ਕਹਿੰਦੇ ਨਸ਼ਾ ਤਸਕਰਾਂ ਨੂੰ ਵੀ ਤੁਸੀਂ ਸੰਭਲ ਜਾਓ ਇਹ ਗੱਲਾਂ ਤੋਂ। ਬਾਕੀ ਗੱਲ ਅਸੀਂ ਸਰਕਾਰ ਨੂੰ ਕਹਿੰਦੇ ਇਹਨਾਂ ਦੇ ਪਹਿਲਾਂ ਹੀ ਨੱਥ ਪਾਈ ਜਾਵੇ। ਜੇ ਹੁਣ ਕੱਲ੍ਹ ਇੱਥੇ ਮੈਂ ਜਿਵੇਂ ਹੁਣ ਬੋਲਦਾ ਸੀ, ਮੈਂ ਉਹਦੇ ਡਾਂਗ ਸੋਟੀ ਮਾਰ ਦਿੰਦਾ, ਫੇਰ ਕਹਿੰਦੇ ਸੀ ਨਿਹੰਗ ਸਿੰਘਾਂ ਨੇ ਕੋਈ ਆਪਦੇ ਹੱਥ ਦੇ ਵਿੱਚ ਕਾਨੂੰਨ ਲੈ ਲਿਆ। ਅਸੀਂ ਉਹ ਗੱਲਾਂ ਨਹੀਂ ਕਰਨਾ ਚਾਹੁੰਦੇ। ਹੁਣ ਅਸੀਂ ਨਸ਼ਾ ਤਸਕਰਾਂ ਨੂੰ ਬੇਨਤੀਆਂ ਵੀ ਕਰਨੀਆਂ ਵੀ ਜੇ ਤਾਂ ਸੁਧਰਦੇ ਤਾਂ ਠੀਕ ਆ, ਜਿਹੜੇ ਪੀਣ ਵਾਲੇ ਆ ਉਹਨਾਂ ਨੂੰ ਆਪਦੇ ਪਿਆਰ ਨਾਲ ਕੇਰਾਂ ਇੱਕ ਵਾਰੀ ਸਮਝਾਉਂਦੇ ਆ, ਨਾਲੇ ਉਹਨਾਂ ਨੂੰ ਕਹਿੰਦੇ ਆ ਵੀ ਜੇ ਤੁਹਾਨੂੰ ਕੋਈ ਘਾਟ ਆ ਮਾਇਆ ਦੀ, ਜੇ ਦਵਾਈ ਦੀ ਘਾਟ ਆ, ਅਸੀਂ ਦਵਾਵਾਂਗੇ। ਪਾਸੋਂ ਸਾਡੇ ਕੋਲੇ ਬਹੁਤ ਜ਼ਿਆਦਾ ਵੀਡੀਓ ਪਈਆਂ, ਛੋਟਾ ਬੱਸ ਸਟੈਂਡ ਮਹਾਰਾਜ ਆ ਤੇ ਉੱਥੇ ਕੁੜੀਆਂ ਧੀਆਂ ਭੈਣਾਂ ਬਹਿੰਦੀਆਂ, ਉੱਥੇ ਨਸ਼ਾ ਤਸਕਰ ਇਹੋ ਜਿਹਾ ਕੁਛ ਕਰਦੇ ਆ। ਹੁਣ ਇਹ ਤੋਂ ਬਾਅਦ ਅਸੀਂ ਸੇਵਾ ਲੈ ਲਈ, ਜਿਵੇਂ ਇਹ ਸੰਭਲਣਾ ਚਾਹੁੰਦੇ ਆ, ਡਾਂਗ ਨਾਲ ਸੁਧਰਨਾ ਚਾਹੁੰਦੇ ਉਵੇਂ ਸੁਧਾਰਾਂਗੇ। ਤੇ ਜੇ ਇਹ ਕਹਿੰਦੇ ਆ ਨਿਮਰਤਾ ਦੇ ਨਾਲ ਸੁਧਰਨਾ, ਨਿਮਰਤਾ ਦੇ ਨਾਲ, ਅਸੀਂ ਨਿਮਰਤਾ ਦੇ ਨਾਲ ਗੱਲ ਕਰਨ ਆਏ ਸੀ ਇਹਦੇ ਨਾਲ। ਫਿਰ ਅਸੀਂ ਦੇਖਿਆ ਵੀ ਮੁੰਡਾ ਤਾਂ ਉਹੀ ਹੈ ਜਿਹੜਾ ਅਸੀਂ ਧਰਮਸ਼ਾਲਾ ਦੇ ਵਿੱਚੋਂ ਭੇਜਿਆ, ਉਹਨੂੰ ਚਿੱਟਾ ਦਈ ਜਾਂਦਾ। ਫਿਰ ਅਸੀਂ ਇਹਨੂੰ ਪੁੱਛਿਆ ਵੀ ਤੂੰ ਇਹਨੂੰ ਚਿੱਟਾ ਦਿੰਨਾ, ਇਹ ਕਿਸੇ ਦਾ ਧੀ ਪੁੱਤ ਨਹੀਂ? ਕਹਿੰਦਾ ਤੂੰ ਇਹਨੂੰ ਸੁਧਾਰ, ਕਹਿੰਦਾ ਇਹ ਸਾਡੇ ਕੋਲੇ ਲੈਣ ਆਉਂਦਾ, ਇਹਨੂੰ ਸੁਧਾਰ ਕਹਿੰਦਾ ਤੂੰ। ਅਸੀਂ ਆਖਿਆ ਵੀ ਤੂੰ ਕਿਉਂ ਵੇਚਦਾ? ਫਿਰ ਕਹਿੰਦਾ ਵੀ ਮੈਂ ਵੇਚੂੰਗਾ, ਮੈਂ ਸ਼ਰੇਆਮ ਵੇਚੂੰਗਾ। ਕਹਿੰਦਾ ਮੈਂ ਇਸ ਲੋਟ, ਤੁਸੀਂ ਵੀਡੀਓ ਵੀ ਵੇਖੀ ਆ ਚੱਲਦੀ ਤੇ ਵੀਡੀਓ ਵੀ ਦੇਖੀ ਆ ਚੱਲਦੀ ਪਾਸੋਂ ਤੁਸੀਂ ਉਹ ਤੇ ਵੀਡੀਓ ਦੇ ਵਿੱਚ ਤੇ ਉਹਨੇ ਆਪਦੇ ਆਪ ਨੂੰ ਐਂ ਕਿਹਾ ਵੀ ਕਿਵੇਂ ਉਹਦੇ ਕੋਈ ਤਕੜਾ ਲਿੰਕ ਹੁੰਦਾ, ਜਿਵੇਂ ਬੋਲਦਾ ਸੀ ਐਂ ਲੱਗਦਾ ਸੀ ਉਹਨੂੰ ਕਿਸੇ ਸ਼ਹਿ ਆ ਕਿਸੇ ਬੰਦੇ ਦੀ।
ਮਤਲਬ ਡਰ ਡਰ ਲੱਗਦਾ ਹੀ ਨਹੀਂ ਸੋ ਚਿਹਰੇ ਤੋਂ ਹੀ ਵੀ ਮੈਂ ਨਸ਼ਾ ਵੇਚਦਾ ਫੜਿਆ ਗਿਆ।
ਕਿਸੇ ਬੰਦੇ ਦੀ
ਉਹ ਤਾਂ ਬੜੇ, ਮੈਨੂੰ ਲੱਗਦਾ ਉਦੋਂ ਕੋਈ ਨਸ਼ਾ ਵੀ ਕੀਤਾ ਹੋਇਆ ਲੱਗਦਾ ਉਦੋਂ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਉਹ ਗੱਲ ਕਰ ਰਿਹਾ ਸੀਗਾ।
ਨਹੀਂ ਪਾਸ਼ ਨਸ਼ਾ ਪਹਿਲਾਂ ਜੀ ਉਹ ਆਪ ਉੱਠਣ ਸਾਰ ਚਿੱਟਾ ਲਾਉਂਦਾ ਸੀ ਮੁੰਡਾ ਉਹ, ਫੇਰ ਉਹ ਗਾਹਾਂ ਬੋਲਦਾ ਸੀ, ਫੇਰ ਉਹ ਚਿੱਟਾ ਵੇਚਦਾ ਸੀ, ਫੇਰ ਉਹ ਚਿੱਟਾ ਲਵਾ ਕੇ ਘਰੇ ਮੁੰਡਿਆਂ ਨੂੰ ਕੋਲੇ ਬਹਾ ਕੇ ਪਿਆ ਕੇ ਵੀ ਤੋਰਦਾ ਗਾ। ਜੋ ਮੁੰਡੇ ਸਾਡੇ ਅਸੀਂ ਅੰਮ੍ਰਿਤ ਛਕਾਇਆ ਜਿਨ੍ਹਾਂ ਮੁੰਡਿਆਂ ਨੂੰ, ਉਹ ਇੱਥੇ ਆਉਂਦੇ ਰਹੇ ਆ। ਸਾਨੂੰ ਉਹਨਾਂ ਤੋਂ ਜਾਣਕਾਰੀ ਵੀ ਮਿਲੀ ਆ ਵੀ ਇਹ ਇਸ ਲੋੜ ਕਰਦੇ ਆ। ਮੁੜ ਕੇ ਅਸੀਂ ਉਹ ਬੱਚਿਆਂ ਨੂੰ ਸ਼ਰਨ 'ਚ ਲੈ ਕੇ ਇਹ ਕਿਹੜੀ ਕਾਰਵਾਈ ਹੋਈ ਆ, ਉਹਨਾਂ ਦਾ ਬਹੁਤ ਵੱਡਾ ਸੰਯੋਗ ਆ।
ਅੱਛਾ, ਇੱਕ ਚੀਜ਼ ਹੋਰ ਦੱਸੋ, ਇਹਦੇ ਘਰ ਦੇ ਵਿੱਚ ਕੌਣ ਕੌਣ ਹੈਗਾ ਤੇ ਇਹ ਮੁੰਡਾ ਪੜ੍ਹਿਆ ਵੀ ਹੈਗਾ ਕਿ ਨਹੀਂ ਪੜ੍ਹਿਆ?
ਨਹੀਂ, ਪੜ੍ਹਾਈ ਇਹਨਾਂ ਦੀ ਬਹੁਤ ਜ਼ਿਆਦਾ ਕਰੀ ਵੀ ਆ ਮੁੰਡੇ ਦੀ, ਪੜ੍ਹਿਆ ਵਾ ਹੈ। ਇਹਦੇ ਪਰਿਵਾਰ ਦੇ ਵਿੱਚ ਇੱਕ ਇਹਦਾ ਡੈਡੀ, ਇੱਕ ਇਹਦੀ ਮਾਤਾ ਤੇ ਇੱਕ ਇਹਦੀ ਭਰਜਾਈ। ਕਿਹੜਾ ਭਰਾ ਸੀ ਉਹ ਤੁਹਾਨੂੰ ਦੱਸ ਚੁੱਕੇ ਆ, ਜੇਲ੍ਹ ਦੇ ਵਿੱਚ ਬੈਠਾ।
ਅੱਛਾ, ਕੀ ਇਹਦਾ ਡੈਡੀ ਕੀ ਕਰਦਾ, ਖੇਤੀਬਾੜੀ ਨਾਲ ਸੰਬੰਧਿਤ ਹੈ ਜਾਂ ਕੋਈ ਮਜ਼ਦੂਰੀ ਵਗੈਰਾ ਕਰਦਾ?
ਨਹੀਂ ਪਾਤਸ਼ਾਹ, ਪਹਿਲਾਂ ਕੰਮ ਹੀ ਇਹਦੇ ਡੈਡੀ ਤੋਂ ਚੱਲਿਆ ਗਿਆ ਇਹ, ਫੇਰ ਇਹਨਾਂ ਦੇ ਮੁੰਡਿਆਂ ਤੋਂ।
ਹੂੰ
ਪਹਿਲਾਂ ਇਹਦਾ ਡੈਡੀ ਸੀਰੀ ਲੱਗਿਆ ਵਾ ਸੀ, ਸੀਰੀ ਤੋਂ ਬਾਅਦ ਉਹਨੇ ਇਹੋ ਜਿਹਾ ਰਾਹ ਫੜਿਆ ਵੀ ਮੁੜ ਕੇ ਉਹ ਭੁੱਕੀ ਵੇਚਣ ਲੱਗ ਗਿਆ, ਗੋਲੀਆਂ ਵੇਚਣ ਲੱਗ ਗਿਆ।
ਹੂੰ
ਮੁੜ ਕੇ ਉਸੇ ਰਾਹ 'ਤੇ ਮੁੰਡੇ ਚੱਲ ਪਏ ਪਾਤਸ਼ਾਹ। ਫਿਰ ਇਹਨਾਂ ਨੇ ਧਨ ਇੰਨਾ ਬਣਾਇਆ, ਅੱਜ ਕਾਰਖਾਨੇ ਬਣਾ ਲਏ, ਜਗ੍ਹਾ ਲੈ ਲੈ ਪਲਾਂਟਾਂ ਪਾ ਲਏ ਤੇ ਇੰਨਾ ਸੋਹਣਾ ਘਰ ਪਾਈ ਬੈਠੇ ਆ, ਬਹੁਤ ਜ਼ਿਆਦਾ।
ਹੂੰ।
ਕਿਸੇ ਰਾਜੇ ਮਹਾਰਾਜੇ ਦਾ ਘਰ ਨਹੀਂ ਹੋਣਾ ਜਿੰਨਾ ਜੀ।
ਅੱਛਾ, ਕੱਲ ਫਿਰ ਸਾਰਾ ਟਰੈਪ ਲਾਇਆ ਤੁਸੀਂ, ਆਪ ਹੀ ਬੰਦਾ ਭੇਜਿਆ ਸਾਰਾ, ਵੀਡੀਓ 'ਚ ਦੇਖਿਆ ਕਿ ਕੋਈ ਲੈਣ ਆਇਆ ਸੀਗਾ ਬੰਦਾ?
ਨਹੀਂ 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 ਪਾਤਸ਼ਾਹ, ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਕਿਹੜਾ ਅੱਡਾ ਮਹਾਰਾਜ ਛੋਟਾ ਬੱਸ ਸਟੈਂਡ ਆ, ਉੱਥੇ ਮੁੰਡਾ ਸੀਗਾ, ਫੜਿਆ ਸੀ। ਉਹ ਉੱਥੇ ਸਰਿੰਜਾ ਭਾਲਦਾ ਸੀਗਾ। ਤੁਹਾਨੂੰ ਵੀਡੀਓ ਵੀ ਦੇਵਾਂਗੇ, ਉਹਦੀ ਨਾਲ ਚਲਾਈ ਵੀ ਆ ਸਾਡੇ ਪੇਜ ਤੇ, ਵੀਡੀਓ ਦੇਵਾਂਗੇ।
ਹਾਂ ਹਾਂ।
ਉਹਨੂੰ ਅਸੀਂ ਸਮਝਾਇਆ, ਉਹੀ ਮੁੰਡਾ ਦੁਬਾਰੇ ਅਸੀਂ ਦੇਖਣ ਆ ਗਏ, ਉਹਦੇ ਪਿੱਛਾ ਕਰਿਆ, ਉਹਨਾਂ ਦੇ ਘਰੇ ਆ ਗਿਆ।
ਅੱਛਾ, ਜਿਹੜਾ ਮੁੰਡਾ ਮਤਲਬ ਤੁਸੀਂ ਉੱਥੇ ਫੜਿਆ ਸੀ ਬੱਸ ਸਟੈਂਡ ਤੇ, ਉਹ ਉਹਦਾ ਪਿੱਛਾ ਕਰਨ ਤੋਂ ਬਾਅਦ ਉਹਦੇ ਘਰੇ ਆਇਆ ਲੈਣ ਵਾਸਤੇ।
ਫੜਿਆ ਸੀ। ਹਾਂਜੀ ਹਾਂਜੀ ਹਾਂਜੀ, ਅਸੀਂ ਮਗਰ ਹੀ ਅਸੀਂ ਆ ਗਏ ਪਾਤਸ਼ਾਹ। ਦੋ ਸਿੰਘ ਕਦੋਂ ਮਗਰ ਆ ਗਏ, ਅਸੀਂ ਦੇਖਿਆ ਮੁੰਡੇ ਨੂੰ ਪੁੱਛਿਆ ਵੀ ਅਸੀਂ ਤੂੰ ਕੀ ਲੈਣ ਆਇਆ? ਕਹਿੰਦਾ ਪਾਤਸ਼ਾਹ ਮੇਰੇ ਤੋਂ ਰਿਹਾ ਨਹੀਂ ਜਾਂਦਾ, ਮੈਨੂੰ ਤੋੜ ਲੱਗੀ ਵੀ ਆ। ਕਹਿੰਦਾ ਵੀ ਮੈਂ ਚਿੱਟਾ ਲੈਣ ਆਇਆ। ਮੈਂ ਕਿਹਾ ਕੌਣ ਦਿੰਦਾ, ਬਾਹਰ ਖਿਲਾ ਉਹਦਾ।
ਹੂੰ।
ਕਹਿੰਦਾ ਨਹੀਂ, ਉਹਨੂੰ ਪੈਸੇ ਫੜਾ ਤੇ ਕਹਿੰਦਾ ਉਹ ਉੱਤੋਂ ਦੀ ਫੜਾਊਗਾ। ਅਸੀਂ ਵੀਡੀਓ ਤਾਂ ਬਣਾਈ, ਮੁੜ ਕੇ ਦੇਖਿਆ ਤੁਸੀਂ ਸਾਰਾ ਕੁਛ ਆਪ ਹੀ ਤੁਹਾਨੂੰ ਪਤਾ ਹੀ ਹੈ।
ਹਾਂ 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 ਹਾਂ।
ਹਾਂਜੀ।
ਅੱਛਾ, ਉੱਤੋਂ ਉਹਨੇ ਪੁੜੀ ਫੜਾਤੀ।
ਹਾਂਜੀ
ਕਿੰਨੇ ਪੈਸੇ ਦੀ ਉਹ ਪੁੜੀ ਵੇਚਦੇ ਇਹ?
ਪਾਤਸ਼ਾਹ, ਆਪਾਂ ਨੂੰ ਤਾਂ ਇਹੋ ਜਿਹੇ ਕੰਮ 'ਚ ਆਏ ਨਹੀਂ ਗੇ, ਨਾ ਸਾਨੂੰ ਇਹੋ ਜਿਹਾ ਪਤਾ ਵੀ।
ਨਹੀਂ, ਉਹ ਮੁੰਡੇ ਨੇ ਦੱਸਿਆ ਵੀ ਕਿੰਨੇ ਪੈਸੇ ਦਿੱਤੇ ਆ?
ਮੁੰਡੇ ਨੇ ਵੀ ਐਂ ਵੀ ਕਹਿਣ ਦਾ, ਮੁੰਡਾ ਕਹਿੰਦਾ ਵੀ ਮੈਂ 200 ਦਾ ਸਮਾਨ ਲੈਂਦਾ, ਬਿੱਟਾਂ ਬਣੀਆਂ ਹੋਈਆਂ ਹੁੰਦੀਆਂ ਪਾਤਸ਼ਾਹ।
ਅੱਛਾ।
ਇਹ ਹੁਣ ਐਂ ਲਾ ਲਓ ਵੀ 2-200 ਦੇ ਲੱਖਾਂ ਦੇ ਹਿਸਾਬ ਨਾਲ ਹੱਥਾਂ ਨੂੰ ਕਰੋੜਾਂ ਰੁਪਈਆ ਇਕੱਠਾ ਕਰਦੇ ਆ ਇਹ। ਹਾਂਜੀ।
ਅੱਛਾ, ਪਹਿਲਾਂ ਇਹਨਾਂ ਕੋਲੇ ਕੀ ਪ੍ਰਾਪਰਟੀ ਕਿੰਨੀ ਕੁ ਸੀ, ਹੁਣ ਕਿੰਨਾ ਕੁ ਬਣਾ ਚੁੱਕੇ ਆ ਸਾਰਾ ਕੁਝ?
ਪਹਿਲਾਂ ਜੀ ਪਿੰਡ ਦੇ ਵਿੱਚ ਜਿਹੜੀ ਨਗਰ ਪੰਚਾਇਤ ਨੂੰ ਪੁੱਛ ਲਓ, ਜਿੰਨਾ ਅਸੀਂ ਆਹ ਮੀਡੀਆ ਦੇ ਸਾਹਮਣੇ ਬੋਲਾਂਗੇ, ਸੱਚ ਬੋਲਾਂਗੇ। ਕੋਈ ਵੀ ਆ ਕੇ ਸਾਨੂੰ ਸਵਾਲ ਕਰ ਸਕਦਾ ਵੀ ਆਹ ਗੱਲ ਗਲਤ ਆ, ਅਸੀਂ ਨੀਵੇਂ ਹੋਵਾਂਗੇ। ਜਿੰਨੀ ਗੱਲ ਦੱਸਾਂਗੇ ਸੱਚ। ਪਹਿਲਾਂ ਇਹ ਇੰਨੇ ਗਰੀਬ ਸੀ ਪਾਤਸ਼ਾਹ, ਦਿਹਾੜੀਆਂ ਕਰਦਾ ਹੁੰਦਾ ਸੀ, ਪਿਓ ਇਹਦਾ ਬਹੁਤ ਕੁਛ ਕਰਦਾ ਸੀਗਾ ਤੇ ਅੱਜ ਇਹਨਾਂ ਨੇ ਇੰਨਾ ਕੁਛ ਬਣਾ ਲਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਸਾਰਾ ਦੇਖਿਆ ਸੀ ਵੀਡੀਓ ਤੁਸੀਂ, ਬੰਦਾ ਜਿਹੜਾ ਲੈਣ ਆਇਆ ਉਹਨੂੰ ਵੀ ਫੜ ਲਿਆ।
ਉਸ ਤੋਂ ਬਾਅਦ ਪੁਲਿਸ ਨੂੰ ਕਿੰਨੀ ਦੇਰ ਬਾਅਦ ਪੁਲਿਸ ਆਈ ਤੇ ਪੁਲਿਸ ਦੀ ਕਾਰਵਾਈ ਕਿਵੇਂ ਸੀਗੀ?
ਪੁਲਿਸ ਦੀ ਕਾਰਵਾਈ ਅਸੀਂ ਫੋਨ ਕੀਤਾ ਜੀ ਮੁਲਾਜ਼ਮਾਂ ਨੂੰ, ਮੁਲਾਜ਼ਮਾਂ ਨੇ ਸਾਨੂੰ ਪਹਿਲਾਂ ਕਦੋਂ ਫੋਨ ਕੀਤਾ ਤੇ ਮੁਲਾਜ਼ਮ ਕਹਿੰਦੇ ਵੀ ਅਸੀਂ ਭੇਜ ਦਿੰਦੇ ਆ ਬੰਦਾ। ਵੀ ਉਹਨਾਂ ਨੇ ਅਸੀਂ ਸਮਝਦੇ ਹਾਂ ਵੀ ਜਿੰਨੀ ਕਾਰਵਾਈ ਸਾਡੇ ਧਿਆਨ ਦੇ ਵਿੱਚ ਆਈ ਆ ਵੀ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਬਹੁਤ ਵਧੀਆ ਕੰਮ ਕੀਤਾ ਸੀ। ਪਹਿਲੀ ਵਾਰ ਦੇਖਿਆ ਮੁਲਾਜ਼ਮ ਵੀ ਇੰਨੇ ਸਹੀ ਢੰਗ ਦੇ ਨਾਲ ਚੱਲਣ ਲੱਗ ਗਏ ਵੀ ਪਤਾ ਨਹੀਂ ਸਰਕਾਰਾਂ ਦੇ ਵਿੱਚ ਸਰਕਾਰਾਂ ਦਾ ਰੋਹ ਬਣ ਗਿਆ, ਸਰਕਾਰਾਂ ਚੰਗਾ ਕੰਮ, ਇਹ ਚੰਗਾ ਕੰਮ ਹੀ ਕਹਾਂਗੇ ਅਸੀਂ। ਇਸ ਹਲਕੇ ਦਾ ਬਲਕਾਰ ਸਿੱਧੂ ਤੇ MLA, ਅਸੀਂ ਉਹਦਾ ਕੋਟੋ ਧੰਨਵਾਦ ਕਰਦੇ ਹਾਂ, ਕਿਉਂ ਇਹ ਚੰਗਾ ਕੰਮ ਆ। ਚੰਗਾ ਕੰਮ ਉਹਨੇ ਜੇ ਕਰਵਾਇਆ ਵੀ ਇਹ ਫੜਾਏ ਆ, ਜੇ ਉਹ ਤੇ ਪਰਚਾ ਕਰਵਾਇਆ ਮੁੰਡੇ ਤੇ, ਜੇ ਉਹਨੂੰ ਕੱਲ੍ਹ ਨੂੰ ਛੱਡਦੇ ਆ ਇਹ, ਤੇ ਅਸੀਂ ਕਹਾਂਗੇ ਵੀ ਇਦੋਂ ਘਟੀਆ ਸਰਕਾਰ ਕੋਈ ਨਹੀਂ। ਤੇ ਅੱਜ ਉਹ ਚੰਗਾ ਕੰਮ ਕਰਦੇ ਤੇ ਅਸੀਂ ਕਹਿੰਦੇ ਹਾਂ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਜਿੱਥੇ ਵੀ ਤੁਰਨਾ ਇਹੋ ਜਿਹੇ ਕੰਮ 'ਚ ਪਾਤਸ਼ਾਹ। ਤੇ ਦੂਜੀ ਗੱਲ ਪ੍ਰਸ਼ਾਸਨ ਦੀ, ਪ੍ਰਸ਼ਾਸਨ DSP ਫੂਲ, ਅਸੀਂ ਨਾਂ ਨਹੀਂ ਜਾਣਦੇ ਪਾਤਸ਼ਾਹ ਉਹਨਾਂ ਦਾ, ਤੇ ਉਹਨਾਂ ਦਾ ਇੰਨਾ ਧੰਨਵਾਦ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਕਾਰਵਾਈ ਕੀਤੀ ਆ, ਉਹਨਾਂ ਦੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਜਿੰਨੀ ਹੋਰ ਵੀ ਸਹੀ ਤਸਕਰਾਂ ਨੂੰ ਫੜਾਂਗੇ ਫਿਰ ਅਸੀਂ ਤੁਹਾਨੂੰ ਮੀਡੀਆ ਦੇ ਉੱਤੇ ਵੀ ਦੱਸਾਂਗੇ, ਆਪਦੇ ਪੇਜ ਤੇ ਪਾਵਾਂਗੇ, ਪ੍ਰਸ਼ਾਸਨ ਦਾ ਵੀ ਸਾਥ ਲਵਾਂਗੇ ਜੇ ਸਾਡਾ ਪ੍ਰਸ਼ਾਸਨ ਸਾਥ ਦੇਣਾ ਚਾਹੁੰਦਾ ਹੋਵੇ।
ਬਿਲਕੁਲ ਪ੍ਰਸ਼ਾਸਨ ਸਾਥ ਦਊਗਾ ਕਿਉਂਕਿ ਸਰਕਾਰ ਦੀ ਗਾਈਡਲਾਈਨਸ ਹੈਗੀਆਂ, ਪੂਰੀ ਸਖਤ ਹਦਾਇਤਾਂ ਕਿ ਨਸ਼ਾ ਤਸਕਰ ਕੋਈ ਨਹੀਂ ਬਚਣਾ ਚਾਹੀਦਾ। ਬੜੇ ਤੁਹਾਨੂੰ ਦੇਖਿਆ ਤੁਸੀਂ ਕਈਆਂ ਦੇ ਘਰਾਂ ਤੇ ਬੁਲਡੋਜ਼ਰ ਵੀ ਚੱਲਿਆ। ਤੁਹਾਨੂੰ ਲੱਗਦਾ ਕਿ ਜਿਹੜੇ ਫੜੇ ਜਾਂਦੇ ਆ ਤਾਂ ਉਹ ਵੀ ਜਾਂਚ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ?
ਦੂਜੀ ਗੱਲ ਪਾਤਸ਼ਾਹ, ਕਿਹੜੇ ਆਪਣੇ ਆਹ ਪੋਸਟਰਾਂ ਦੇ ਉੱਤੇ ਨੰਬਰ ਦਿੱਤੇ ਵੇ ਆ, ਇਹ ਨੰਬਰਾਂ ਦੇ ਉੱਤੇ ਸਾਨੂੰ ਤਾਂ ਦਿਸਿਆ ਨਹੀਂ ਵੀ ਕੋਈ ਕਾਰਵਾਈ। ਇਹ ਸਾਡਾ ਕੱਢ ਕੇ ਦੇਖ ਲੈਣ ਡਾਟਾ, ਅਸੀਂ ਇੰਨਾ ਕੁਛ ਭੇਜਿਆ, ਸਾਡਾ ਤਾਂ ਕੋਈ ਇਹਦੇ ਵਿੱਚੋਂ ਦਿਸਿਆ ਨਹੀਂ ਵੀ ਕੋਈ ਵੀ ਇਹਨਾਂ ਨੇ ਕੋਈ ਇਹੋ ਜਿਹਾ ਚੰਗਾ ਕੰਮ ਕੀਤਾ ਹੋਊ। ਇਹ ਨੰਬਰ ਇੱਕ ਪਾਸੇ ਊਈਂ ਦਏ ਵੇ ਆ, WhatsApp ਤੇ ਰਾਹੀਂ ਗਾਹਾਂ ਦੀ ਗਾਹਾਂ ਪੁੱਛੀ ਜਾਂਦੇ ਆ ਪਾਤਸ਼ਾਹ ਵੀ ਆਹ ਭੇਜੋ, ਆਹ ਭੇਜੋ, ਇਹ ਸਾਰਾ ਕੁਛ ਭੇਜਤਾ ਉਹਨਾਂ ਨੂੰ।
ਚੱਲਦਾ।
ਤੇ ਅੱਜ ਉਹ ਨੰਬਰਾਂ ਤੇ ਕਾਰਵਾਈ ਨਹੀਂ ਹੋਈ, ਇਹ ਸਿੱਧਾ ਪ੍ਰਸ਼ਾਸਨ ਨੇ ਕੰਮ ਕੀਤਾ। ਰਾਮਪੁਰਾ ਸਿਟੀ ਫੂਲ ਦੇ ਥਾਣੇਦਾਰ ਨੇ, DSP ਫੂਲ ਨੇ, ਉਹਨਾਂ ਦੀ ਕਾਰਵਾਈ ਹੋਈ ਆ। ਤੇ ਆਹ ਕਿਹੜੇ ਪੋਸਟਰਾਂ ਤੇ ਨੰਬਰ ਦਿੱਤੇ ਵੇ ਆ, ਮੈਨੂੰ ਸਾਡੀ ਕਾਰਵਾਈ ਨਹੀਂ ਹੋਈ, ਸਾਨੂੰ ਇਹ ਫੇਕ ਲੱਗਦੇ ਆ।
ਬਿਲਕੁਲ ਬਿਲਕੁਲ।
ਹਾਂਜੀ,
ਇਹਦੇ ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਜਿਹੜੇ ਨੰਬਰ ਤੁਸੀਂ ਕਹਿ ਰਹੇ ਹੋ ਪ੍ਰੋਪਰ ਨਹੀਂ, ਉਸ ਤੇ ਇਨਕੁਆਇਰੀ ਨਹੀਂ ਹੋ ਰਹੀ ਜਾਂ ਰਿਸਪੌਂਸ ਨਹੀਂ ਕਰ ਰਹੇ ਹੋ।
ਤੇ ਦੂਜੀ ਗੱਲ ਪਾਤਸ਼ਾਹ, ਇਹ ਕਹਿੰਦੇ ਵੀ ਤੁਹਾਡਾ ਗੁਪਤ ਨਾਂ ਰੱਖਾਂਗੇ ਵੀ ਉਹ ਨੰਬਰਾਂ ਤੇ ਅਸੀਂ ਨੰਬਰ ਲਾ ਕੇ ਦੇਖੇ, ਨਾ ਤਾਂ ਸਾਨੂੰ ਗੁਪਤ ਰਹਿਣਾ ਚਾਹੀਦਾ, ਅਸੀਂ ਸਰੇਆਮ ਤੁਹਾਡੇ ਨਾਲ ਤੁਰਾਂਗੇ, ਸਾਡਾ ਸਾਥ ਦਿਓ। ਅਸੀਂ ਚਿੱਟੇ ਵਾਲਿਆਂ ਨੂੰ ਫੇਰ ਕਹਿੰਦੇ ਆ, ਅਸੀਂ ਸਰੇਆਮ, ਸਾਨੂੰ ਮਾਰ ਵੀ ਜਾਵੇ, ਕੁਛ ਹੋ ਜੇ, ਅਸੀਂ ਆਪਦੇ ਜ਼ਿੰਮੇਦਾਰ ਆਪ ਹਾਂ। ਤੇ ਜੋ ਵੀ ਕੰਮ ਚਿੱਟੇ ਵਾਲਾ ਕਰਦਾ ਅਸੀਂ ਇਹ ਪਿੱਛੇ ਨਹੀਂ ਹਟਾਂਗੇ ਪਾਤਸ਼ਾਹ, ਜਿਵੇਂ ਵੀ ਹੋਇਆ ਮਹਾਰਾਜ ਦੇ ਭਾਣਾ ਮੰਨ ਕੇ ਅਸੀਂ ਚੱਲਾਂਗੇ, ਜ਼ਰੂਰ ਸੁਧਾਰਾਂਗੇ, ਗੁਪਤ ਰਹਿ ਕੇ ਕੰਮ ਨਹੀਂ ਕਰਾਂਗੇ, ਸਾਹਮਣੇ ਆ ਕੇ ਕੰਮ ਕਰਾਂਗੇ ਜੋ ਵੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਰਵਿੰਦਰ ਸਿੰਘ ਰਵੀ ਖਾਲਸਾ, ਜਿਹੜੇ ਮਹਿਰਾਜ ਦੇ ਰਹਿਣ ਵਾਲੇ ਨੇ। ਤਾਂ ਇਹਨਾਂ ਨੇ ਹੀ ਇੱਕ ਨਸ਼ਾ ਤਸਕਰ ਦਾ ਪਿੱਛਾ ਕੀਤਾ ਬੱਸ ਸਟੈਂਡ ਤੋਂ। ਉਹ ਨਸ਼ਾ ਤਸਕਰ, ਇਸ ਤਸਕਰ ਜਿਹੜਾ ਲਾਡੀ ਜਿਹਦਾ ਨਾਂ ਹੈਗਾ, ਇਹਦੇ ਘਰ ਪਹੁੰਚਦਾ, ਉੱਥੋਂ ਨਸ਼ੇ ਦੀ ਮੰਗ ਕਰਦਾ, ਤਾਂ ਰਵਿੰਦਰ ਸਿੰਘ ਜਿਹੜੇ ਖਾਲਸਾ ਨੇ ਇਹ ਮੌਕੇ ਦੇ ਉੱਤੇ ਟਰੈਪ ਲਾ ਲੈਂਦਾ। ਸਾਰੀ ਵੀਡੀਓ ਵੀ ਜਿਹੜੀ ਪ੍ਰੋਪਰ ਬਣਾਈ ਗਈ ਹੈ ਵੀ ਕਿਸ ਤਰੀਕੇ ਨਾਲ ਇੱਕ ਨਸ਼ਾ ਤਸਕਰ ਨੂੰ ਉਹਦੇ ਘਰ ਤੋਂ ਪੁਲਿਸ ਨੂੰ ਫੜਵਾਇਆ। ਤਾਂ ਜਿਸ ਤਰੀਕੇ ਦੇ ਨਾਲ ਇਹ ਖਾਲਸਾ ਜੀ ਨੇ ਜਿਹੜਾ ਕੰਮ ਕੀਤਾ, ਉਮੀਦ ਹੈ ਕਿ ਜਿਸ ਤਰੀਕੇ ਨਾਲ ਇਹ ਕੰਮ ਕਰ ਰਿਹਾ ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਹੋਰ ਜ਼ਿਆਦਾ ਇਹੋ ਜਿਹੇ ਲੋਕਾਂ ਦੀ ਸਪੋਰਟ ਕੀਤੀ ਜਾਵੇ, ਕਿਉਂਕਿ ਨਸ਼ੇ ਦੇ ਜਿਹੜੇ ਸੌਦਾਗਰ ਨੇ, ਜਿਹੜੇ 200 ਰੁਪਏ ਦੀ ਇੱਕ ਨਸ਼ੇ ਦੀ ਛੋਟੀ ਜਿਹੀ ਪੁੜੀ ਦੇ ਕਾਰਨ ਲੋਕਾਂ ਦੇ ਘਰਾਂ ਦੇ ਘਰ ਉਜਾੜ ਰਹੇ ਆ, ਤਾਂ ਉਹ ਵੀ ਬਚਣ ਨਾ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਉਮੀਦ ਹੈ ਇਹ ਮਹਿਰਾਜ, ਪੂਰਾ Punjab ਹੀ ਗੱਲ ਕਰ ਲਿਆ, ਪੂਰਾ Punjab ਹੀ ਗੁਰੂਆਂ ਦੀ ਜਿਹੜੀ ਧਰਤੀ ਹੈਗੀ ਹੈ, ਇਹ ਮਹਿਰਾਜ ਵੀ ਇਤਿਹਾਸਕ ਪਿੰਡ ਹੈਗਾ, Punjab ਦਾ ਸਭ ਤੋਂ ਵੱਡਾ ਪਿੰਡ ਆ।
ਉਹਨਾਂ ਦਾ ਘਰ ਜ਼ਰੂਰ ਦਿਖਾਇਓ ਪਾਸ਼।
ਤਾਂ ਇਸ ਪਿੰਡ ਦੇ ਵਿੱਚ ਰਵਿੰਦਰ ਸਿੰਘ ਰਵੀ ਖਾਲਸਾ ਨੇ ਜਿਹੜੇ ਇਹਨਾਂ ਨੇ ਆਪਣੇ ਉੱਤੀ ਆਪਣੀ ਜ਼ਿੰਦਗੀ ਤੇ ਰਿਸਕ ਲੈ ਕੇ ਜਿਹੜਾ ਕਿਤੇ ਨਾ ਕਿਤੇ ਕੰਮ ਕੀਤਾ, ਕਿਉਂਕਿ ਦੁਸ਼ਮਣੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ। ਪਰ ਇਹਨਾਂ ਨੇ ਕਿਹਾ ਕਿ Punjab ਨੂੰ ਨਸ਼ਾ ਮੁਕਤ ਕਰਨਾ, ਸਰਕਾਰ ਪੁਲਿਸ ਪ੍ਰਸ਼ਾਸਨ ਜੇਕਰ ਸਹਿਯੋਗ ਦੇਊਗੀ ਤਾਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਚੱਲਣਗੇ। ਤਾਂ ਉਮੀਦ ਹੈ ਕਿ ਬਾਕੀ ਵੀ ਜਿਹੜੇ ਲੋਕ ਨਸ਼ਾ ਤਸਕਰੀ ਕਰਦੇ ਆ ਉਹ ਇਹ ਚੀਜ਼ਾਂ ਤੋਂ ਗੁਰੇਜ਼ ਕਰਨ, ਆਪਣੀ ਚੰਗੀ ਜ਼ਿੰਦਗੀ ਬਤੀਤ ਕਰਨ, ਕਿਉਂਕਿ ਜੇਕਰ ਉਹ ਨਸ਼ਾ ਵੇਚਦੇ ਹੋਏ ਫੜੇ ਗਏ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਊਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਮਹਿਰਾਜ, ਰਾਮਪੁਰਾ ਫੁੱਲ, ਬਠਿੰਡਾ।